ਆਰਥ ਪਾਕਿਸਤਾਨ ਵਿੱਚ ਚੱਲ ਰਹੀ ਜੰਗ ਨੂੰ ਵੇਖਦੇ ਹੋਏ ਬਟਾਲਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀਕਲਸੀ ਅਤੇ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਵੱਲੋਂ ਹਲਕਾ ਡੇਰਾ ਬਾਬਾ ਨਾਨਕ ਦੇ ਵਕਫਾ ਅਕਸਰ ਹਦੀ ਪਿੰਡਾਂ ਦਾ ਦੌਰਾ ਕੀਤਾ ਗਿਆ ਤੇ ਹਾਲਾਤਾਂ ਦਾ ਜਾਇਜ਼ਾ ਲਿਆ ਗਿਆ ਇਸ ਮੌਕੇ ਗੱਲਬਾਤ ਕਰਦੇ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀਕਲਸੀ ਅਤੇ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਨੇ ਕਿਹਾ ਕਿ ਆਮ ਆਦਮੀ ਪਾਰਟੀ ਸਰਹੱਦੀ ਪਿੰਡਾਂ ਵਿੱਚ ਲੋਕਾਂ ਦੇ ਨਾਲ ਖੜੀ ਹੈ ਤੇ ਇਸ ਮੌਕੇ ਉਹਨਾਂ ਵੱਲੋਂ ਸਰਹੱਦੀ ਪਿੰਡਾਂ ਦੇ ਲੋਕਾਂ ਨੂੰ ਹਰ ਤਰ੍ਹਾਂ ਦੀ ਮਦਦ ਦਾ ਭਰੋਸਾ ਦਿੱਤਾ ਗਿਆ ਹੈ ਜੇੜਾ ਬਾਬਾ ਨਾਨਕ ਦੇ ਆਖਰੀ ਪਿੰਡ ਦਾ ਬਿਲਕੁਲ ਜੀ ਅੱਜ ਡੇਰਾ ਬਾਬਾ ਨਾਨਕ ਦੇਰਾ ਬਾਦਰ ਤੇ ਪਿੰਡ ਵਾਸਤੇ ਅੱਜ ਉਥੋਂ ਦੇ ਲੋਕਾਂ ਨੂੰ ਮਿਲ ਰਹੇ ਆ ਔਰ ਜਿਹੜੇ ਜਿਹੜੇ ਵੀ ਬਾਦਰ ਤੇ ਪਿੰਡ ਨੇ ਔਰ ਉਹਨਾਂ ਸਾਰੇ ਲੋਕਾਂ ਨੂੰ ਕੋਸ਼ਿਸ਼ ਕਰ ਰਹੇ ਆ ਵੀ ਉਹਨਾਂ ਨੂੰ ਮੈਸੇਜ ਵੀ ਪ੍ਰਸ਼ਾਸਨ ਵੱਲੋਂ ਵੀ ਔਰ ਬਾਕੀ ਆਬਾਦ ਨੂੰ ਜਿਹੜਾ ਜੋ ਪ੍ਰਸ਼ਾਸਨ ਵੱਲੋਂ ਮੈਸੇਜ ਆ ਰਿਹਾ ਸਰਕਾਰ ਵੱਲੋਂ ਜੋ ਹਦਾਇਤਾਂ ਆਈਆਂ ਨੇ ਉਹਨਾਂ ਨੂੰ ਇਹਨਾਂ ਬਿਨ ਫੋਲੋ ਕਰੋ ਤਾਂ ਜੋ ਕਿ ਜਿਹੜਾ ਵੀ ਕਿਸੇ ਵੀ ਕੋਈ ਜਾਨੀਮਾਲ ਦਾ ਨੁਕਸਾਨ ਨਾ ਹੋ ਸਕੇ ਕੋਈ ਹੈਲਪਲਾਈਨ ਨੰਬਰ ਵੀ ਜਾਰੀ ਬਿਲਕੁਲ ਜੀ ਹੈਲਪਲਾਈਨ ਨੰਬਰ ਸਾਡਾ ਚੰਡੀਗੜ੍ਹ ਵੱਲੋਂ ਵੀ ਜਾਰੀ ਹੋਇਆ ਜੀ ਔਰ ਡਿਸਟ੍ਰਿਕਟ ਗੁਰਦਾਸਪੁਰ ਵੱਲੋਂ ਵੀ ਜਾਰੀ ਹੋਇਆ ਔਰ ਬਤੌਰ ਜਿਹੜੇ ਪੁਖਤਾ ਪ੍ਰਬੰਧ ਨੇ ਬਾਕੀ ਇੱਕ ਗੱਲ ਮੈਂ ਨਾਲ ਇਹ ਵੀ ਗੱਲ ਕਹਿ ਸਕਦਾ ਵੀ ਜਿਵੇਂ ਤਰ੍ਹਾਂ ਹੁਣ ਬਾਰਡਰ ਏਰੀਏ ਤੇ ਆਏ ਆ ਆ ਦੇਖ ਰਹੇ ਆ ਸਾਰਿਆਂ ਨੂੰ ਮਿਲ ਰਹੇ ਆ ਕਿਸੇ ਵੀ ਕਿਸਮ ਦਾ ਕੋਈ ਵੀ ਜਿਤਨਾ ਕਹਿ ਦਈਏ ਵੀ ਇਹਨਾਂ ਨੂੰ ਕੋਈ ਐਸਾ ਕੋਈ ਡਰਗਮ ਨਜ਼ਰ ਵੀ ਨਹੀਂ ਆ ਰਿਹਾ ਔਰ ਇਹੋ ਜਿਹੀ ਕੋਈ ਹਰਕਤ ਵੀ ਨਹੀਂ ਨਜ਼ਰ ਆ ਰਹੀ ਔਰ ਸੇਫ ਜਿਹੜਾ ਏਰੀਆ ਹਾਲਤ ਕਿਹਾ ਗਿਆ ਬਲੈਕ ਰੋਡ ਦਾ ਪਾਸੇ ਜਿਹੜਾ हां देखो जी जो ब्लैक आउट ਦਾ ਪਾਲਨ ਹੈ ਜੋ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸਰਕਾਰ ਵੱਲੋਂ ਪ੍ਰਸ਼ਾਸਨ ਵੱਲੋਂ ਜਿਹੜੀਆਂ ਹਦਾਇਤਾਂ ਆ ਰਹੀਆਂ ਨੇ ਸਾਡੇ ਲੋਕਾਂ ਨੂੰ ਉਹਨਾਂ ਨੂੰ ਫਾਲੋ ਕਰਨਾ ਚਾਹੀਦਾ ਵਾ ਅਣਗਹਿਲੀ ਨਹੀਂ ਕਰਨੀ ਚਾਹੀਦੀ ਕਿਉਂਕਿ ਇਹ ਉਹ ਅਣਗਹਿਲੀ ਜਿਹੜੀ ਆ ਉਹ ਕਿਸੇ ਹੋਰ ਲਈ ਨਹੀਂ ਕਰ ਰਹੇ ਉਹ ਆਪਣੇ ਲਈ ਕਰਨੀ ਨੇ ਸੋ ਮੈਂ ਇਹੋ ਗੱਲ ਕਹਾਂਗਾ ਲੋਕਾਂ ਨੂੰ ਇਸ ਜਿਹੜਾ ਮਾਹੌਲ ਜੋ ਬਣਿਆ ਇਹਦੇ ਵਿੱਚ ਸਾਰਿਆਂ ਲੋਕਾਂ ਨੂੰ ਆਪਣੀ ਜ਼ਿੰਮੇਵਾਰੀ ਮੰਨਦੀ ਹੈ ਸਾਥ ਦੇਣ ਦੀ ਔਰ ਜਿਤਨਾ ਮੈਂ ਦੱਸਿਆ ਤੁਹਾਨੂੰ ਵੀ ਜਿਤਨਾ ਵੀ ਸਾਡੇ ਫੌਜੀ ਜਵਾਨ ਵੀ ਇੱਥੇ ਨੇ ਅਤਿਬਰ ਸਾਡੇ ਜਿਹੜੇ ਕਿਸਾਨ ਵੀਰ ਨੇ ਸਾਡੇ ਜਿਹੜੇ ਨੌਜਵਾਨ ਵੀਰ ਨੇ ਚਾਹੇ ਜਿਹੜੀ ਵੀ ਚੀਜ਼ ਦੀ ਉਹਨਾਂ ਨੂੰ ਫੈਸਿਲਿਟੀ ਦੀ ਲੋੜ ਆ ਚਾਵੇ ਘੰਟੇ ਇਹਨਾਂ ਦੀ ਹਾਜ਼ਰ ਹੈ ਆਪਣੇ ਬਾਰਡਰ ਏਰੀਆ 'ਚ ਕੋਈ ਰਾਤ ਤੱਕ ਕੋਈ ਐਕਟੀਵਿਟੀ ਇਦਾਂ ਦੀ ਜਗ੍ਹਾ ਆ ਦੇਖੋ ਜੀ ਹਾਲ ਦੀ ਘੜੀ ਤੇ ਜਿਤਨਾ ਜੋ ਮੈਂ ਦੇਖ ਰਿਹਾ ਆ ਆਪਾਂ ਹੁਣ ਅੱਜ ਬਾਰਡਰ 'ਤੇ ਆ ਤੇ ਸਾਨੂੰ ਇੱਥੋਂ ਦੇ ਲੋਕ ਜਿਹੜੇ ਦੱਸ ਰਹੇ ਨੇ ਵੀ ਬਿਲਕੁਲ ਕੋਈ ਐਸੀ ਕੋਈ ਗੱਲਬਾਤ ਨਹੀਂ ਹੋਈ ਠੀਕ ਹੈ ਬਾਕੀ ਸੇਫ ਆ ਧੰਨਵਾਦ ਦੇਖੋ ਅੱਜ ਘਣੀਏ ਕੇ ਬੇੜ ਜਿਹੜਾ ਇੰਡੋ ਪਾਰਕ ਦੇ ਬਿਲਕੁਲ ਕੰਢੇ ਤੇ ਵੱਸਿਆ ਪਿੰਡ ਉਹਦੇ 'ਚ ਮੈਂ ਔਰ ਐਮ.ਐਲ.ਏ. ਪਟਾਲਾ ਅਮਰਸ਼ੀਲ ਸਿੰਘ ਦੀ ਸ਼ਹਿਰੀ ਕਲਚੀ ਚੇਚੇ ਤੌਰ ਤੇ ਇਹਨਾਂ ਲੋਕਾਂ ਨੂੰ ਮਿਲਣ ਆਏ ਆ ਪਿੰਡ ਦੇ ਜਿਹੜੇ ਇੱਥੇ ਦੇ ਵਸਨੀਕ ਨੇ ਉਹਨਾਂ ਨੂੰ ਮਿਲ ਕੇ ਉਹਨਾਂ ਨੂੰ ਇਹ ਵੀ ਦੱਸਿਆ ਕਿ ਹੌਂਸਲੇ ਵਾਲੀ ਗੱਲ ਆ ਕੋਈ ਗੱਲ ਨਹੀਂ ਬਿਲਕੁਲ ਪੀਸਫੁੱਲ ਕੰਮ ਹੈ ਅਫਸਰ ਵੀ ਇੱਥੇ ਮਿਲਦੇ ਨੇ ਇਹਨਾਂ ਪਿੰਡ ਵਾਲਿਆਂ ਨੂੰ ਵੀ ਮਿਲਦੇ ਨੇ ਨਾ ਇਹਨਾਂ ਪਿੰਡ ਵਾਲਿਆਂ 'ਚ ਕੋਈ ਕਬਰਾਟ ਨਾ ਦੀ ਨਿਸ਼ਾਨੀ ਆ ਨਾ ਇਹ ਕਬਰਾਟ ਨੇ ਪੁਰਾਣੇ ਲੋਕ ਇੱਥੇ ਬਾਰਡਰ ਤੇ ਰਹਿਣ ਵਾਲੇ ਲੋਕ ਨੇ ਇਹਨਾਂ 65 ਦੀਆਂ ਘਤਤਾਂ ਦੀਆਂ ਚੰਗਾ ਇਨਾਂ ਪਿਛਲੇ ਸਮੇਂ ਚ ਵੀ ਵੇਖੀਆਂ ਨੇ ਔਰ ਇਹ ਪੂਰਨ ਜਿਹੜੀ ਸਪੋਰਟ ਆ ਸਿਕਿਉਰਿਟੀ ਦੀ ਆਰਮੀ ਦੀ ਪੀਐਸਐਫ ਦੀ ਇਹ ਪੂਰੀ ਦ੍ਰਿੜਤਾ ਨਾਲ ਆਪਾਂ ਦਾ ਕੋਆਪਰੇਟਾ ਸਾਡਾ ਆਮ ਪਬਲਿਕ ਦਾ ਔਰ ਸਾਰੀ ਡਿਫੈਂਸ ਦਾ ਸਾਡਾ ਕੋਆਪਰੇਟਾ ਅਗਰ ਕੋਈ ਸ਼ਹਿੋਜ਼ਿਆ ਹੁੰਦਾ ਵਾਕਿਆ ਹੁੰਦਾ ਤਾਂ ਸਾਰਾ ਜਿਹੜਾ ਹਿੰਦੁਸਤਾਨ ਦਾ ਸਾਰਾ ਵਹਾਮਾ ਉਹ ਡਿਫੈਂਸ ਤੇ ਬਿਲਕੁਲ ਨਾਲ ਖੜਿਆ ਆਰਮੀ ਦੇ ਬਿਲਕੁਲ ਨਾਲ ਖੜਿਆ ਜੇ ਦੁਸ਼ਮਣ ਦੇਸ਼ ਨੇ ਕੋਈ ਐਓਜੀ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਮੂੰਹ ਤੋੜ ਜਵਾਬ ਜਿਹੜਾ ਵਾ ਉਹ ਅਸੀਂ ਜਾਣ ਦੇਣਾ ਜਾਣਦੇ ਆ ਪਰ ਅਜੇ ਤੱਕ ਬਿਲਕੁਲ ਜਿਹੜਾ ਡੇਰਾ ਬਾਬਾ ਨਾਨਕ ਚ ਐਸੀ ਕੋਈ ਨਹੀਂ ਵੇਖਣ ਨੂੰ ਮੜਿਆ ਪੰਜਾਬ ਸਰਕਾਰ ਦੇ ਕੀ ਪ੍ਰਬੰਧ ਨੇ ਪੰਜਾਬ ਸਰਕਾਰ ਦੇ ਮੇਨ ਪ੍ਰਬੰਧ ਆ ਕਿ ਪੰਜਾਬ ਸਰਕਾਰ ਆਪਣੇ ਲੋਕਾਂ ਦੇ ਨਾਲ ਆ ਆਪਾਂ ਪਿੱਛੇ ਜੇ ਅਗਰ ਕੋਈ ਜ਼ਰੂਰਤ ਪੈਦੀ ਆ ਤਾਂ ਇਹਨਾਂ ਲੋਕਾਂ ਦੇ ਰਹਿਣ ਵਾਸਤੇ ਕੈਂਪ ਜਿਹੜੇ ਪਿੱਛੇ ਬਣਾਉਂਦੇ ਨੇ ਕਿਹੜੀ ਜਗ੍ਹਾ ਬਣਾਉਂਦੇ ਬਿਲਕੁਲ ਜਿਹੜੇ ਸਕੂਲ ਨੇ ਜਿਵੇਂ ਸ਼ਾਪੁਰਜਾਜੰਦਾ ਸਕੂਲ ਕਹਿ ਲੋ ਤਲਵੰਡੀ ਰਾਮੰਦਾਸ ਸਕੂਲ ਕਹਿ ਲੋ ਉਹਨਾਂ ਦੇ ਵਿੱਚ ਆਪਾਂ ਕੈਂਪ ਬਣਾ ਲਿਆ ਕਿ ਜੇ ਇਹਨਾਂ ਲੋਕਾਂ ਨੂੰ ਜ਼ਰੂਰਤ ਪਈ ਇਹਨਾਂ ਨੂੰ ਲੋਕਾਂ ਨੂੰ ਪਿੰਡਾਂ ਚ ਇੱਥੋਂ ਚੱਕ ਕੇ ਆਪਾਂ ਉਹਨਾਂ ਕੈਂਪਾਂ ਦੇ ਵਿੱਚ ਰੱਖਣਾ ਨਾਲ ਜਿਹੜੇ ਸਾਡੇ ਹਸਪੀਟਲ ਨੇ ਉਹਨਾਂ ਵਿੱਚ ਵੀ ਸਰਕਾਰ ਨੇ ਹਦਾਇਤਾਂ ਕਰ ਦਿੱਤੀਆਂ ਨੇ ਕਿ ਉਹਨਾਂ ਦੇ ਵਿੱਚ ਜਿਹੜੇ ਬੈੱਡ ਵਗੈਰਾ ਜਾਂ ਪੂਰਾ ਪ੍ਰਬੰਧ 24 ਘੰਟੇ 24 ਆਵਰ ਜਿਹੜਾ ਮੁਲਾਜ਼ਮ ਹੈ ਉਥੇ ਹਸਪੀਟਲਾਂ ਦੇ ਵਿੱਚ ਵੀ ਰਹੇਗਾ ਫਾਇਰ ਬਰਗੇਡ ਦੀਆਂ ਗੱਡੀਆਂ ਹੋਣ ਜਾਂ ਕੁਝ ਵੀ ਆ ਉਹ ਸਾਰਾ ਸਰਕਾਰ ਨੇ ਉਹਨਾਂ ਨੂੰ ਲੱਟ ਕਰਤਾ ਜਿਹੜੇ ਕੈਂਪਸ ਸਕੂਲਾਂ ਚ ਬਣਾਏ ਉਹਨਾਂ ਚ ਕੀ ਫੈਸਿਲਟੀਆਂ ਨੇ ਬਿਲਕੁਲ ਉਹਨਾਂ ਚ ਫੈਸਿਲਟੀਆਂ ਜਦੋਂ ਕੈਂਪਾਂ ਚ ਜਾਣ ਕਿ ਉਹਨਾਂ ਦੇ ਖਾਣ ਪੀਣ ਦਾ ਉਹਨਾਂ ਦੇ ਰਹਿਣ ਚੱਣ ਦਾ ਸਾਰਾ ਪ੍ਰਬੰਧ ਜਿਹੜਾ ਸਰਕਾਰ ਨੇ ਕਰਨਾ ਸਰਕਾਰ ਦੇ ਇੱਕ ਅਲਰਟ ਜਾਰੀ ਆ ਡਿਪਟੀ ਕਮਿਸ਼ਨਰ ਸਾਹਿਬ ਦੇ ਕੱਲ ਲੈਟਰ ਆਈ ਸੀ ਉਹ ਵੀ ਲਾਈਟਾਂ ਬਲੈਕਆਊਟ ਰੱਖੋ ਪੂਰਾ ਜਿਹੜੇ ਸੀਸੀਟੀਵੀ ਕੈਮਰੇ ਨੇ ਸਾਡੇ ਡੇਰਾ ਬਾਬਰ ਨਾਨਕ ਦੇ ਵਿੱਚ ਵੀ ਉਹ ਦੁਕਾਨਦਾਰਾਂ ਦੇ ਵੀ ਚੱਲਦੇ ਆ ਤੇ ਥਾਨੇ ਥਾਂ ਦੇ ਬਾਅਦ ਵਿੱਚ ਡੀਸੀ ਸਾਹਿਬ ਨੇ ਜਿਹੜਾ ਡੀਸੀ ਸਾਹਿਬ ਨੇ ਦੇਚ ਦਿੱਤਾ डीसी साहब ਦੇ ਹਦੇਸ਼ਾ ਨੂੰ ਬਿਲਕੁਲ ਲੋਕਾਂ ਨੂੰ ਸਮਝਣਾ ਚਾਹੀਦਾ ਹੈ ਜਿਹੜੀਆਂ ਸੋਲਰ ਲਾਈਟਾਂ ਲੱਗੀਆਂ ਨੇ ਜਿਹੜੀਆਂ ਰਾਤ ਨੂੰ ਜਗਦੀਆਂ ਨੇ ਉਹ ਬਹੁਤ ਸਾਰੀਆਂ ਸੋਲਰ ਲਾਟਾਂ ਦਾ ਕਨੈਕਸ਼ਨ ਜਿਹੜੇ ਉਹ ਕੱਟ ਦਿੱਤੇ ਇਹਨੇ ਕੱਲ ਦੇ ਤਾਂ ਜਿਹੜੇ ਸੀਸੀਟੀ ਕੈਮਰੇ ਲੱਗੇ ਨੇ ਇਹਨਾਂ ਲੋਕਾਂ ਨੂੰ ਥੋੜਾ ਜਿਹਾ ਸਮਝ ਚਾਹੀਦੀ ਆ ਕਿ ਲੋਕਾਂ ਦੀ ਇਹ ਜਿਹੜੀ ਫੋਰਸ ਆ ਜਾਨ ਮਾਲ ਦੀ ਰਾਖੀ ਸਰਕਾਰ ਨੇ ਕਰਨੀ ਆ ਡਿਫੈਂਸ ਦੇ ਕਰਨੀ ਆ ਲੋਕਾਂ ਦੇ ਸਹਿਯੋਗ ਦੀ ਜ਼ਰੂਰਤ ਆ ਲੋਕਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਆ ਕਿ ਜਿਹੜੇ ਸੀਸੀਟੀ ਕੈਮਰੇ ਲੱਗ ਰਹੇ ਉਹਨਾਂ ਕੈਮਰੇ ਨੂੰ ਬੰਦ ਕਰ ਦੇਣਾ ਚਾਹੀਦਾ ਕੋਈ ਅਸੀ ਗੱਲ ਸਾਹਿਬ ਆਰਡਰ ਸੀਗੇ ਪਰ ਕੋਈ ਪੁਲਿਸ ਪ੍ਰਸ਼ਾਸਨ ਨਹੀਂ ਬੰਦ ਕਰਾ ਰਿਆ ਕਹਿੰਦੇ ਇਹ ਬੇਨਤੀ ਕੀਤੀ ਜਿਹੜੀ ਪੁਲਿਸ ਜਿਹੜੇ ਕੈਮਰਾ ਉਹਦਾ ਕੀ ਫਾਇਦਾ ਹੋਇਆ ਜੇ ਮੈਂ ਮੈਂ ਰਾਤ ਦੀ ਗੱਲ ਕਰਦਾ ਕਿ ਰਾਤੀ ਬਹੁਤ ਸਾਰੇ ਜਗ੍ਹਾ ਤੇ ਜਿਹੜੀਆਂ ਸੋਲਰ ਲਾਈਟਾਂ ਬੰਨਾਂ ਉਹਨਾਂ ਦੇ ਕਰੈਕਸ਼ਨ ਕੱਟ ਦਿੱਤੇ ਗਏ ਨੇ ਲੋਕਾਂ ਨੇ ਬਲੈਕਆਊਟ ਦਾ ਪੂਰਨ ਸਮਰਥਨ ਕੀਤਾ ਸਾਰੇ ਪਿੰਡਾਂ ਚ ਬਲੈਕਆਊਟ ਹੋਇਆ ਰਿਹਾ ਸ਼ਹਿਰਾਂ ਚ ਵੀ ਬਲੈਕਆਊਟ ਕੁਝ ਇੱਕ ਦੋ ਜਿਵੇਂ ਲੋਕਾਂ ਨੇ ਇਨਵਾਇਟਰ ਲਾਏ ਨੇ ਮੰਨ ਲਓ ਇਹ ਤਾਂ ਰਾਈਟ ਬਿਜਲੀ ਬੰਦਾ ਬੱਚੇ ਦਾ ਇਨਵਾਇਟਰ ਨਾਲ ਪੱਖੇ ਪੁੱਕੇ ਜਰੂਰ ਲੋਕਾਂ ਦੇ ਘਰਾਂ ਚ ਚੱਲਦੇ ਹੋਣਗੇ अदरवे ਲੋਕਾਂ ਨੇ ਪੂਰਾ ਡਿਪਟੀ ਸਾਹਿਬ ਦੇ ਡਿਪਟੀ ਕਮਿਸ਼ਨ ਦੇ ਹੁਕਮਾਂ ਦੀ ਜਿਹੜੀ ਉਹ ਪਾਲਣਾ ਲੋਕਾਂ ਨੇ ਕੀਤੀ ਧੰਨਵਾਦ ਆ ਜੀ ਪ੍ਰਾਪਟੀ ਵੇਚਣੇ ਅਤੇ ਖੀਨਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ